ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ਸੰਗਰਾਂਦ ਦਾ ਦਿਹਾੜਾ ਤੇ ਆਪਾਂ ਜਾ ਰਹੇ ਹਾਂ ਜੀ Gurudwara sahib. ਤੇ ਤੜਕੇ 6 ਵਜੇ ਆ, 6 ਵਜੇ ਦਾ ਮਾਹੌਲ। ਫਿਰ ਆ ਗਏ ਜੀ ਅੱਗੇ ਆਪਾਂ Gurudwara sahib. ਇਹ ਹੈ ਜੀ Gurudwara sahib ਸਾਡੇ ਪਿੰਡ ਦਾ। ਤੇ ਫਿਰ ਆਪਾਂ Gurudwara sahib ਗਏ ਤੇ Gurudwara sahib ਕੀਤੀ ਐਂਟਰੀ ਤੇ ਫਿਰ ਅੱਗੇ ਜਾ ਕੇ ਕੀਤੇ ਆਪਾਂ ਦਰਸ਼ਨ। ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਗਲਾ Gurudwara sahib, ਸਾਡੇ ਪਿੰਡ ਬੁੱਢੇ ਸੇ ਦਾ Gurudwara sahib ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਤੇ ਫਿਰ ਆਪਾਂ ਦਰਸ਼ਨ ਕਰਕੇ ਆਪਾਂ ਚੱਲ ਗਏ ਜੀ ਅੱਗੇ Gurudwara sahib. ਇਹ ਹੈ ਜੀ ਬਿਆਸ ਪੁਲ, ਰੇਲਵੇ ਪੁਲ। ਤੇ ਇਹ ਹੈ ਜੀ ਸਟੇਸ਼ਨ। ਤੇ ਫਿਰ ਅੱਗੇ ਆ ਗਏ ਜੀ ਆਪਾਂ Gurudwara sahib. ਇਹ ਹੈ ਜੀ ਸ਼ਹੀਦ ਬਾਬਾ ਲੰਗਾਹ ਜੀ ਦਾ Gurudwara sahib.
Nanak ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਸਰਬੰਸ ਦਾਨੀ। ਇਹ ਪਾਵਨ ਜੋ ਸ਼ਬਦ ਆਪਾਂ ਬੋਲਦੇ ਆ ਨਾ, ਸਰਬੰਸ ਦਾਨੀ, ਕਲਗੀਧਰ ਪਾਤਸ਼ਾਹ ਜੀ ਨੇ ਇਸ ਮਹੀਨੇ ਵਿੱਚ ਸਾਡੇ ਪੰਥ ਖਾਲਸੇ ਤੋਂ ਔਰ ਸਾਡੀ ਆਨ ਔਰ ਸ਼ਾਨ ਔਰ ਗੁਰਸਿੱਖੀ ਨੂੰ ਬਹਾਲ ਰੱਖਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਦਾ ਦਾਨ, ਪਿਆਰੋ ਇੱਕ ਦਾਨ ਹੁੰਦਾ, ਇੱਕ ਬਲੀਦਾਨ ਹੁੰਦਾ ਹੈ, ਇੱਕ ਸ਼ਹੀਦੀ ਹੁੰਦੀ ਹੈ। ਇਹ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਡੇ ਤੇ ਤਰਸ ਕੀਤਾ। ਜਿਨ੍ਹਾਂ ਸਮਿਆਂ ਵਿੱਚ ਜਰਵਾਣੇ ਸਾਨੂੰ ਆਪਣੀ ਮਰਜ਼ੀ ਨਾਲ ਜੀਵਨ ਨਹੀਂ ਸੀ ਦਿੰਦੇ, ਅਸੀਂ ਗੁਰਸਿੱਖੀ ਵਾਲਾ ਲਿਬਾਸ ਨਹੀਂ ਸੀ ਪਾ ਸਕਦੇ, ਗੁਰਸਿੱਖੀ ਵਾਲਾ ਲਿਬਾਸ ਕਿੱਥੇ ਪਾਉਣਾ ਰਹਿ ਗਿਆ, ਅਸੀਂ ਬੋਲ ਵੀ ਨਹੀਂ ਸੀ ਸਕਦੇ। ਇਹ ਕਲਗੀਧਰ ਪਾਤਸ਼ਾਹ ਜੀ ਦੀਆਂ ਦੇਣਾਂ ਨੇ ਜਿਨ੍ਹਾਂ ਨੇ ਆਪਾ ਕੁਰਬਾਨ ਕਰਕੇ ਤੇ ਇਹ ਬਚਨ ਆਪ ਦੀ ਰਸਨਾ ਤੋਂ ਅਲਾਪਿਆ ਕਿ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਇਹ ਉਹਨਾਂ ਦੀ ਰਸਨਾ ਦੇ ਬੋਲ ਨੇ। ਉਹ ਜਿਹੜੇ ਸ਼ੁਭ ਅਵਸਰ ਦਿਹਾੜੇ ਨੇ ਗੁਰੂ ਪਿਆਰਿਓ, ਅੱਜ ਤੋਂ ਗਿਣਤੀ ਲੈ ਲਈਏ, ਜਿਹੜੀ ਆਪਣੀ ਗੁਰਸਿੱਖ ਕੌਮ ਆ ਉਹ ਤੇ ਅੱਜ ਤੋਂ ਲੈ ਕੇ ਅਸਲ ਪੋਹ ਦਾ ਮਹੀਨਾ ਜਿਹੜਾ ਆਪਣੇ ਵਾਸਤੇ ਉਹ ਸਮਰਪਿਤ ਹੈ ਸ਼ਹੀਦੀ ਨੂੰ।
ਪਰ ਕਲਗੀਧਰ ਪਾਤਸ਼ਾਹ ਜੀ ਨੇ, ਇਹ ਦੁਨਿਆਵੀ ਹੈ, ਇਹਦੇ ਵਿੱਚ ਅਸੀਂ ਬਹੁਤੀ ਆਪਣੀ ਦੁਨਿਆਵੀ ਦੀਆਂ ਗੱਲਾਂ ਰੱਖ ਲੈਂਦੇ ਹਾਂ। ਇਸ ਕਰਕੇ ਸਤਿਗੁਰਾਂ ਨੇ ਇਹ ਵੀ ਭਰਮ ਭੁਲੇਖਾ ਦੂਰ ਕੀਤਾ। ਪੋਹ ਸੁਦੀ ਸਤਮੀ ਨੂੰ ਆਪ ਵੀ ਅਵਤਾਰ ਇਸੇ ਮਹੀਨੇ 'ਚ ਧਾਰਿਆ। ਇਸ ਕਰਕੇ ਸਤਿਗੁਰੂ ਗਰੀਬ ਨਵਾਜ ਨੇ ਕਿਰਪਾ ਕਰਕੇ ਪਿਆਰਿਓ 21 ਤਰੀਕ ਤੋਂ ਆਰੰਭਤਾ, 7 ਪੋਹ 21 ਤਰੀਕ। ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਜੋ ਸਾਡੇ ਤੇ ਕਿਰਪਾ ਕੀਤੀਆਂ ਨੇ ਨਾ, ਉਹਨੂੰ ਵੱਖ-ਵੱਖ ਤਰ੍ਹਾਂ ਵਿਚਾਰੀ ਚੱਲਿਓ। ਸਤਿਗੁਰੂ ਗਰੀਬ ਨਵਾਜ ਦੀਆਂ ਰਹਿਮਤਾਂ 21 ਪੋਹ ਤੋਂ ਲੈ ਕੇ 28 ਪੋਹ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਰਬੰਸਦਾਨੀ ਬਣੇ। ਔਰ ਇਸ ਮਹਾਨ ਆਪਣੀ ਗੁਰਸਿੱਖੋ ਪਿਆਰਿਓ, ਆਪਣੀ ਕੌਮ ਤੇ ਇਹਨੂੰ ਪਾਲਣ ਵਾਸਤੇ, ਇਹਨੂੰ ਸਿੰਜਣ ਵਾਸਤੇ ਆਪ ਜੀ ਜਾਣਦੇ ਹੋ ਕੀ ਕੁਝ ਕੀਤਾ ਕਲਗੀਧਰ ਪਾਤਸ਼ਾਹ ਨੇ। ਆਪਾਂ ਪਾਣੀ ਪਾ ਕੇ ਬੂਟਾ ਸਿੰਜਦੇ ਆਂ, ਕਲਗੀਧਰ ਪਾਤਸ਼ਾਹ ਜੀ ਨੇ ਖੂਨ ਪਾ ਕੇ ਸਿੰਜਿਆ। ਨਾ ਇਹਨੂੰ ਮਾਰਨ ਵਾਲਾ ਕਦੀ ਕੋਈ ਜੰਮਿਆ, ਨਾ ਮਾਰ ਸਕੇਗਾ, ਨਾ ਇਹ ਮਰਿਆ, ਇਹ ਸਦਾ ਅਮਰ ਹੈ। ਇਸ ਵਾਸਤੇ ਪਿਆਰਿਓ ਚੇਤਾ ਰੱਖਿਓ, ਬੇਨਤੀ ਹੈ ਹੱਥ ਜੋੜ ਕੇ ਮਹਾਂਪੁਰਸ਼ਾਂ ਵੱਲੋਂ, ਭਈ ਗੁਰੂ ਪਿਆਰਿਓ, ਦਰ ਬਾਬਾ ਬਿਧੀ ਚੰਦ ਸਾਹਿਬ ਵੱਲੋਂ ਕੱਲ੍ਹ ਸੁਨੇਹਾ ਆਇਆ ਸੀ, ਸਮੁੱਚੀਆਂ ਸੰਗਤਾਂ ਨੂੰ ਪ੍ਰੇਰਿਤ ਕਰਨਾ ਵੀ ਇਹ ਮਹੀਨਾ ਜਿਹੜਾ ਅਨਪੜ੍ਹ ਹੈ ਉਹ ਸਤਨਾਮ ਵਾਹਿਗੁਰੂ, ਜਿਹੜਾ ਪੜ੍ਹਿਆ ਉਹ ਨਿਤਨੇਮ, ਜਿਹੜਾ ਉਦੋਂ ਹੋਰ ਸਮਾਂ ਨਿਕਲਦਾ ਸੁਖਮਨੀ ਸਾਹਿਬ, ਜਿੰਨਾ ਵੀ ਜਾਪ ਹੋ ਸਕੇ ਉਹ ਥੋੜ੍ਹਾ ਹੈ। ਤੇ ਜੇ ਇਸ ਗੱਲ ਦੀ ਆਪਾਂ ਪੁਸ਼ਟੀ ਕਰੀਏ ਤੇ 21 ਤਰੀਕ ਤੋਂ ਲੈ ਕੇ 28 ਤੋਂ ਵੱਖ-ਵੱਖ ਤਰ੍ਹਾਂ ਆਪਾਂ ਕਰਾਂਗੇ ਵੀ ਅੱਜ ਕੀ ਹੋਇਆ, ਕੱਲ੍ਹ ਕੀ ਹੋਇਆ, ਉਹ ਸਾਰੀਆਂ ਸੰਗਤਾਂ ਆਪਾਂ ਜਾਣੂ ਵੀ ਹੋਵਾਂਗੇ। ਗੁਰੂ ਬਾਬਾ ਜੀ ਕਿਰਪਾ ਕਰਨਗੇ। ਸੋ ਬੇਨਤੀ ਹੈ ਪ੍ਰਵਾਨ ਕਰਿਓ। ਤੇ ਪੋਹ ਦੀ ਸੰਗਰਾਂਦ ਅੱਜ ਸਤਿਗੁਰੂ ਗਰੀਬ ਨਵਾਜ ਨੇ ਕਿਰਪਾ ਕੀਤੀ ਐਤਵਾਰੀ, ਗੁਰੂ ਬਾਬਾ ਜੀ ਬਖਸ਼ਿਸ਼ ਕਰਨ। ਸੋ ਹੁਣ ਪਰਿਵਾਰ ਨੇ ਸ੍ਰੀ ਅਖੰਡ ਪਾਠ ਸਾਹਿਬ ਇਹਨਾਂ
ਕੋਈ ਐਸਾ ਸੰਤ।